YouTube channel KUDRAT DE VARDAN ਔਰ Facebook page Harcharan Singh Gilzian ਨੂੰ ਦੇਖ ਰਹੇ ਸਾਰੇ ਹੀ ਦੋਸਤਾਂ ਦਾ, ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਦੋਸਤੋ, ਅੱਜ ਆਪਾਂ ਇੱਕ ਪ੍ਰਕਿਰਤਿਕ ਦੀ ਹੋਰ ਦੇਣ ਦੀ ਗੱਲ ਕਰਨੀ ਹੈ। ਆਪਾਂ ਗੱਲ ਕਰਨੀ ਹੈ ਨਸਾਦਰ ਦੀ। ਨਸਾਦਰ ਇਹ ਪੀਲੇ ਜਿਹੇ ਰੰਗ ਦਾ ਤੁਹਾਨੂੰ ਦਿਖ ਰਿਹਾ ਹੈ। ਇਹ ਦੋ ਪ੍ਰਕਾਰ ਤੋਂ ਸਾਨੂੰ ਮਿਲਦਾ। ਇੱਕ ਹੈ ਪ੍ਰਕਿਰਤਿਕ ਰੂਪ ਦੇ ਵਿੱਚ, ਜਿਹਨੂੰ ਅਸੀਂ ਹਰਬਲ ਕਹਿ ਦਿੰਦੇ ਹਾਂ, ਜਿਹਦਾ ਰੰਗ ਥੋੜ੍ਹਾ ਜਿਹਾ ਪੀਲਾ ਜਿਹਾ ਹੁੰਦਾ। ਇਹ ਕੁਛ ਪੌਦਿਆਂ ਤੋਂ ਮਿਲਦਾ, ਜਿਵੇਂ ਕਰੀਰ ਹੋ ਗਿਆ, ਪੀਲੂ ਹੋ ਗਿਆ, ਉਹਨਾਂ ਤੋਂ ਖਾਰ ਰੂਪ ਦੇ ਵਿੱਚ ਕੱਢਿਆ ਜਾਂਦਾ। ਅਤੇ ਇੱਕ ਜਿਹੜਾ ਥੋੜ੍ਹਾ ਜਿਹਾ ਇਹਦੇ ਨਾਲੋਂ ਵਾਈਟ ਕਲਰ ਦੇ ਵਿੱਚ ਹੁੰਦਾ, ਸਫੇਦ ਰੰਗ ਦੇ ਵਿੱਚ ਹੁੰਦਾ, ਉਹ ਪ੍ਰਕਿਰਤਿਕ ਰੂਪ ਦੇ ਵਿੱਚ ਮਿਲਦਾ। ਅਤੇ ਇਹਨੂੰ ਵਰਤਣ ਤੋਂ ਪਹਿਲਾਂ ਕੀ ਕੀ ਕੰਮ ਕਰਦਾ ਉਹ ਆਪਾਂ ਗੱਲ ਕਰਦੇ ਹਾਂ, ਪਰ ਇਹਨੂੰ ਅਸੀਂ ਜਦੋਂ ਵਰਤਣਾ ਹੈ ਤੇ ਵਰਤਣ ਤੋਂ ਪਹਿਲਾਂ ਇਹਨੂੰ ਸ਼ੁੱਧ ਕਰਨਾ ਜ਼ਰੂਰੀ ਹੈ। ਤੇ ਸ਼ੁੱਧ ਕਰਨ ਵਾਸਤੇ ਕੀ ਕਰਨਾ? ਜੇ ਮੰਨ ਲਓ ਸਾਡੇ ਕੋਲੇ 100 ਗ੍ਰਾਮ ਨਸਾਦਰ ਨੂੰ ਅਸੀਂ ਸ਼ੁੱਧ ਕਰਨਾ ਹੈ ਤੇ ਉਹਦੇ 'ਚ 300 ਗ੍ਰਾਮ ਪਾਣੀ, ਉਹਨੂੰ ਕੁੱਟ ਕੇ 300 ਗ੍ਰਾਮ ਪਾਣੀ ਦੇ ਵਿੱਚ ਘੋਲ ਲਓ, ਇਹ ਬੜੀ ਆਸਾਨੀ ਨਾਲ ਘੁਲ ਜਾਂਦਾ ਅਤੇ ਇਹਦੇ 'ਚ ਕਿਸੇ ਪ੍ਰਕਾਰ ਦੀ ਕੋਈ ਗੰਧ ਵਗੈਰਾ ਨਹੀਂ ਹੁੰਦੀ। ਤਾਂ ਉਹ ਘੋਲਣ ਤੋਂ ਬਾਅਦ ਕੀ ਕਰਨਾ, ਇਹਨੂੰ ਕੱਚ ਦੇ ਬਰਤਨ ਜਾਂ ਮਿੱਟੀ ਦੇ ਬਰਤਨ ਦੇ ਵਿੱਚ 7-8 ਘੰਟੇ ਪਿਆ ਰਹਿਣ ਦਿਓ। ਉਸ ਤੋਂ ਬਾਅਦ ਡਬਲ ਕੱਪੜੇ ਨਾਲ ਇਹਨੂੰ ਛਾਣ ਕੇ ਅਤੇ ਫਿਰ ਇਹਨੂੰ ਉਬਾਲ ਲਓ। ਉਬਾਲਣ ਤੋਂ ਬਾਅਦ ਇਹ ਇਸ ਤਰ੍ਹਾਂ ਦਾ ਪਾਊਡਰ ਫਾਰਮ ਦੇ ਵਿੱਚ, ਬਿਲਕੁਲ ਵਾਈਟ ਰੰਗ ਦੇ ਵਿੱਚ, ਸਫੈਦ ਰੰਗ ਦੇ ਵਿੱਚ ਪਾਊਡਰ ਮਿਲ ਜਾਂਦਾ ਅਤੇ ਇਹ ਜਿਹੜਾ ਹੈਗਾ ਵਰਤਣ ਦੇ ਯੋਗ ਹੈ। ਅਸੀਂ ਇਹਨੂੰ ਵਰਤ ਸਕਦੇ ਹਾਂ, ਅਸੀਂ ਇਹਨੂੰ ਖਾ ਸਕਦੇ ਹਾਂ। ਹੁਣ ਆਪਾਂ ਗੱਲ ਕਰਨੀ ਹੈ ਵੀ ਇਹ ਕੀ ਕੀ ਕੰਮ ਕਰਦਾ ਹੈ। ਇਹ ਇੰਟਰਨਲ ਤੇ ਐਕਸਟਰਨਲ ਦੋਨੋਂ ਤਰ੍ਹਾਂ ਨਾਲ ਕੰਮ ਕਰਦਾ। ਐਕਸਟਰਨਲ ਦਾ ਮਤਲਬ ਹੈ ਵੀ ਅਸੀਂ ਇਹਨੂੰ ਬੋਡੀ ਦੇ ਉੱਪਰ ਲਾ ਸਕਦੇ ਹਾਂ, ਇੰਟਰਨਲ ਦਾ ਮਤਲਬ ਅਸੀਂ ਇਹਨੂੰ ਖਾ ਸਕਦੇ ਹਾਂ। ਤਾਂ ਇਹਦੇ 'ਚ ਕੀ ਕੀ ਗੁਣ ਨੇ? ਇਹਦਾ ਪਹਿਲਾ ਗੁਣ ਹੈ ਇਹ anti Bacterial ਦੋਨਾਂ ਗੁਣਾਂ ਦੇ ਨਾਲ ਭਰਪੂਰ ਹੈ।
Turn off the charger.
ਤਾਂ ਇਹਦੇ ਵਿੱਚ ਪਹਿਲਾ ਜਿਹੜਾ ਗੁਣ ਜੇ ਆਪਾਂ ਗੱਲ ਕਰਦੇ ਹਾਂ ਤਾਂ ਤੁਸੀਂ ਦੇਖੋਗੇ ਕੋਈ ਵੀ ਖੰਘ ਦੀ ਦਵਾਈ ਲਓਗੇ, ਉਹ 'ਚ ਅਮੋਨੀਅਮ ਕਲੋਰਾਈਡ ਹੈ ਜਿਹੜਾ ਲਿਖਿਆ ਹੋਏਗਾ, ਉਹ ਨਸਾਦਰ ਦਾ ਹੀ ਨਾਮ ਹੈ। ਤਾਂ ਸਾਹ ਰੋਗਾਂ ਦੇ ਉੱਤੇ ਕੰਮ ਕਰਦਾ ਹੈ। ਸਾਨੂੰ ਜਿਹੜਾ ਹੈਗਾ ਸਾਹ ਲੈਣ ਦੇ ਵਿੱਚ ਦਿੱਕਤ ਆਉਂਦੀ ਹੈ, ਦਮੇ ਦੇ ਰੋਗੀ ਹੋ ਗਏ, ਖੰਘ ਆਉਂਦੀ ਹੈ, ਖਾਂਸੀ ਆਉਂਦੀ ਹੈ, ਸਾਹ ਚੜ੍ਹ ਜਾਂਦਾ, ਆਊਟ ਆਫ ਬਰੀਥਿੰਗ ਹੈ, ਇਹ ਸਾਰੇ ਰੋਗਾਂ ਵਾਸਤੇ ਇਹ ਜਿਹੜਾ ਕੰਮ ਕਰਦਾ। ਅਤੇ ਇਹਦੀ ਅਸੀਂ ਵਰਤੋਂ ਕਿੰਨੀ ਕਰਨੀ ਹੈ? 125 mg। ਮੰਨ ਲਓ ਸਾਨੂੰ ਸਾਹ ਦਾ ਰੋਗ ਆ, ਸਾਹ ਲੈਣ 'ਚ ਦਿੱਕਤ ਆ ਰਹੀ ਹੈ, ਤਾਂ ਇਹਦੀ ਅਸੀਂ 125 mg ਜਿਹੜੀ ਹੈਗੀ ਇੱਕ ਵਾਰ ਡੋਜ਼ ਆ ਜਿਹੜੀ ਉਹ ਪਾਣੀ ਦੇ ਨਾਲ ਲੈਂਦੇ ਹਾਂ, ਵੈਸੇ ਹੀ ਚੱਟ ਲਓ ਬੇਸ਼ੱਕ। ਤਾਂ ਉਹਦੇ 'ਚ ਇਹ ਤੁਸੀਂ ਦੇਖੋਗੇ ਦੋ ਕੁ ਖੁਰਾਕਾਂ ਲੈਣ ਤੋਂ ਬਾਅਦ ਤੁਹਾਡਾ ਜਿਹੜਾ ਸਾਹ ਲੈਣ ਦੀ ਜਿਹੜੀ ਦਿੱਕਤ ਹੈ ਉਹ ਠੀਕ ਹੋ ਜਾਵੇਗੀ। ਸਾਹ ਰੋਗਾਂ ਦੇ ਵਿੱਚ, ਦੰਦ ਰੋਗਾਂ ਦੇ ਵਿੱਚ, ਜਿਨ੍ਹਾਂ ਦੇ ਦੰਦਾਂ ਦੇ ਵਿੱਚ ਕੀੜਾ ਲੱਗਿਆ, ਦੰਦਾਂ ਦੇ ਮਸੂੜਿਆਂ ਦੇ ਵਿੱਚੋਂ ਖੂਨ ਆਉਂਦਾ ਹੈ, ਦੰਦਾਂ ਦੇ ਵਿੱਚ ਦਰਦ ਰਹਿੰਦਾ ਹੈ, ਤਾਂ ਉਹਦੇ 'ਚ ਮੰਨ ਲਓ ਆਪਣੇ ਕੋਲੇ ਕੋਈ ਦਵਾਈ ਵੀ ਨਹੀਂ ਹੈ ਅਤੇ ਦਰਦ ਉੱਠ ਖੜ੍ਹਿਆ, ਤਾਂ ਇਹਨੂੰ ਕੀ ਕਰਨਾ ਹੈ, ਮੂੰਗੀ ਦੇ ਦਾਣੇ ਜਿੰਨਾ, ਜਾਣੀ 25 ਕੁ mg ਨਸਾਦਰ ਲਓ ਅਤੇ ਰੂੰ ਦੇ ਵਿੱਚ ਲਪੇਟ ਕੇ ਉਹਨੂੰ ਜਿਹੜੇ ਦੰਦ ਦੇ ਵਿੱਚ, ਜੜ੍ਹ ਦੇ ਵਿੱਚ ਦਰਦ ਹੁੰਦਾ ਉੱਥੇ ਰੱਖ ਕੇ ਅਤੇ ਮੂੰਹ ਬੰਦ ਕਰ ਲਓ। ਤੁਸੀਂ ਦੇਖੋਗੇ ਥੋੜ੍ਹੇ ਚਿਰ ਬਾਅਦ ਹੀ ਜਿਹੜਾ ਦਰਦ ਹੈ ਉਹ ਸਮਾਪਤ ਹੋ ਜਾਏਗਾ। ਯਾਨੀ ਕਿ ਇਹ ਇੱਕ ਤਰ੍ਹਾਂ ਨਾਲ ਅਨੈਸਥੀਸੀਆ ਦਾ ਕੰਮ ਕਰ ਦਿੰਦਾ, ਸੁੰਨ ਕਰ ਦਿੰਦਾ ਇੱਕ ਤਰ੍ਹਾਂ ਨਾਲ, ਦਰਦ ਆ ਜਿਹੜਾ ਉਹ ਖਤਮ ਹੋ ਜਾਂਦਾ। ਅਤੇ ਜੇ ਅਸੀਂ ਨਸਾਦਰ ਹੈ, ਉਹਦੇ 'ਚ ਫਟਕੜੀ ਹੈ, ਉਹਦੇ 'ਚ ਸੁਹਾਗਾ ਹੈ, ਬੋਰਿਕ ਐਸਿਡ ਹੈ, ਉਹਦੇ 'ਚ ਹਲਦੀ, ਚਾਰਾਂ ਨੂੰ ਮਿਲਾ ਕੇ ਬਰਾਬਰ ਮਾਤਰਾ ਦੇ ਵਿੱਚ ਇੱਕ ਪੇਸਟ ਬਣਾ ਕੇ ਰੱਖ ਲੈਂਦੇ ਹਾਂ, ਤਾਂ ਤੁਹਾਨੂੰ ਦਿੱਕਤ ਹੈ, ਦੰਦਾਂ 'ਚੋਂ ਖੂਨ ਆਉਂਦਾ, ਮਸੂੜੇ ਫੁੱਲਦੇ ਨੇ, ਮਸੂੜਿਆਂ ਦੇ ਵਿੱਚ ਦਰਦ ਹੁੰਦਾ, ਤਾਂ ਉਹਦੇ 'ਤੇ ਅਸੀਂ ਪੇਸਟ ਹੈ ਜਿਹੜਾ ਇੱਕ ਟਾਈਮ ਹਰ ਰੋਜ਼ ਕਰਦੇ ਹਾਂ, ਤਾਂ ਕੁਛ ਦਿਨਾਂ, 5-7 ਦਿਨਾਂ ਦੇ ਵਿੱਚ ਦੇਖੋਗੇ ਜਿਹੜਾ ਇਹ ਸਮੱਸਿਆ ਉਹ ਠੀਕ ਹੋ ਜਾਊਗੀ। ਯਾਨੀ ਕਿ ਦੰਦ ਰੋਗਾਂ ਦੇ ਵਿੱਚ, ਸਾਹ ਰੋਗਾਂ ਦੇ ਵਿੱਚ, ਫਿਰ ਆ ਗਿਆ ਲੀਵਰ ਦੇ ਰੋਗਾਂ ਦੇ ਵਿੱਚ। ਡਾਕਟਰ ਅਕਸਰ ਕਹਿ ਦਿੰਦੇ ਆ ਬੱਚਿਆਂ ਦਾ, ਛੋਟੇ ਬੱਚਿਆਂ ਨੂੰ ਕਹਿ ਦਿੰਦੇ ਆ ਮਿੱਟੀ ਮੁੱਟੀ ਖਾਂਦੇ ਰਹਿੰਦੇ, ਜਦੋਂ ਉਸ ਤੋਂ ਬਾਅਦ ਦਿੱਕਤਾਂ ਆਉਂਦੀਆਂ ਤੇ ਉਹ ਕਹਿੰਦੇ ਆ ਵੀ ਇਹਦਾ ਜਿਹੜਾ ਜਿਗਰ ਵੱਧਦਾ, ਫੈਟੀ ਲੀਵਰ ਹੈ, ਖਾਣਾ ਠੀਕ ਨਾਲ ਹਜ਼ਮ ਨਹੀਂ ਹੁੰਦਾ, ਭੁੱਖ ਘੱਟ ਲੱਗਦੀ ਹੈ, ਤਾਂ ਇਹ ਲੀਵਰ ਦੇ ਰੋਗਾਂ ਦੇ ਵਿੱਚ ਇਹਦਾ ਬਹੁਤ ਵਧੀਆ ਫਾਇਦਾ ਸਾਨੂੰ ਇਹ ਪਹੁੰਚਾਉਂਦਾ ਹੈ। ਅਤੇ ਇਹਦੀ ਡੋਜ਼ ਬਸ ਉਹੀ ਰੱਖਣੀ ਹੈ 125 mg, ਜੇ ਬੱਚਾ ਛੋਟਾ ਹੈ ਤਾਂ ਉਹਦੇ ਵਾਸਤੇ 25, ਇਕੱਲਾ 25 mg, ਅਤੇ ਇਹਨੂੰ ਪਾਣੀ ਦੇ ਨਾਲ ਅਸੀਂ ਦੋ ਟਾਈਮ ਦਿਨ 'ਚ ਲੈਂਦੇ ਹਾਂ, ਤਾਂ ਬਹੁਤ ਵਧੀਆ ਫਾਇਦਾ ਕਰਦਾ ਹੈ। ਜਿਨ੍ਹਾਂ ਨੂੰ ਅਪੱਚੀ ਰੋਗ ਹੈ, ਜਿਨ੍ਹਾਂ ਦਾ ਖਾਣਾ ਠੀਕ ਨਾਲ ਹਜ਼ਮ ਨਹੀਂ ਹੁੰਦਾ, ਖਾਣਾ ਹਜ਼ਮ ਕਰਨ ਦੇ ਵਿੱਚ, ਪੇਟ ਗੈਸ ਦੇ ਵਿੱਚ ਔਰ ਇਸ ਤਰ੍ਹਾਂ ਦੇ ਬਹੁਤ ਸਾਰੇ ਰੋਗਾਂ ਦੇ ਵਿੱਚ ਸਾਨੂੰ ਜਿਹੜਾ ਹੈਗਾ ਖਾਧਿਆਂ ਫਾਇਦਾ ਕਰਦਾ। ਇਸੇ ਤਰ੍ਹਾਂ ਜਿਹੜਾ ਸੋਜ ਆ ਜਾਂਦੀ ਹੈ ਸਰੀਰ ਦੇ ਵਿੱਚ, ਕਿਤੇ ਵੀ ਸੋਜ ਆ ਜਾਂਦੀ ਹੈ, ਜਾਂ ਜਿਹੜਾ ਹੈਗਾ ਜਿਨ੍ਹਾਂ ਮਾਵਾਂ ਨੇ ਬੱਚੇ ਨੂੰ ਜਨਮ ਪਹਿਲਾ ਡਿਲੀਵਰੀ ਹੈ, ਜਿਨ੍ਹਾਂ ਦੀ ਪਹਿਲੀ ਵਾਰੀ ਜਨਮ ਦਿੱਤਾ, ਤਾਂ ਉਹ ਜਦੋਂ ਦੁੱਧ ਚੁੰਘਾਉਂਦੀਆਂ ਉਹਨਾਂ ਦੇ ਛਾਤੀਆਂ 'ਤੇ ਸੋਜ ਆ ਜਾਂਦੀ ਹੈ, ਤਾਂ ਉਹਦੇ 'ਤੇ ਅਸੀਂ ਇਹਦੇ ਪਾਣੀ ਦਾ ਲੇਪ ਜਾਂ ਇਹਦੇ ਪਾਣੀ ਦੀ ਘੁਲੇ ਹੋਏ ਪਾਣੀ ਦੇ ਵਿੱਚ, ਜਿਵੇਂ ਮੰਨ ਲਓ 10 ਗ੍ਰਾਮ ਅਸੀਂ ਨਸਾਦਰ ਲੈ ਲਿਆ ਅਤੇ ਉਹਦੇ 'ਚ 50 ਗ੍ਰਾਮ ਪਾਣੀ ਦੇ ਵਿੱਚ ਉਹਨੂੰ ਘੋਲ ਲਿਆ, ਕੱਪੜਾ ਭਿਉਂ ਕੇ ਅਸੀਂ ਉਹ ਛਾਤੀ 'ਤੇ ਮਾਤਾ ਭੈਣਾਂ ਰੱਖਦੀਆਂ, ਤਾਂ ਉਹਦੇ ਨਾਲ ਕੀ ਹੁੰਦਾ ਵੀ ਦੋ ਕੁ ਵਾਰ ਉਹ ਕੱਪੜਾ ਰੱਖਣ ਦੇ ਨਾਲ ਸੋਜ ਹੈ ਜਿਹੜੀ ਘੱਟ ਜਾਂਦੀ ਹੈ। ਪਸ਼ੂਆਂ ਦੇ ਥਨੇਲਾ ਰੋਗ ਦੇ ਵਿੱਚ ਵੀ ਇਹ ਬਹੁਤ ਵਧੀਆ ਕੰਮ ਕਰਦਾ ਹੈਗਾ। ਜਿਹਨੇ ਪਸ਼ੂਆਂ ਦੇ ਸੋਜ ਆ ਜਾਂਦੀ ਹੈ ਥਣਾਂ ਦੇ ਵਿੱਚ, ਗੰਢਾਂ ਬਣ ਜਾਂਦੀਆਂ ਨੇ, ਉੱਥੇ ਵੀ ਜੇ ਅਸੀਂ ਇਹਨੂੰ ਦਿੰਦੇ ਹਾਂ 20 ਤੋਂ 25 ਗ੍ਰਾਮ ਹਰ ਰੋਜ਼ ਦੇ ਦਿੰਦੇ ਹਾਂ, ਤਾਂ ਇੱਕ ਹਫ਼ਤੇ ਦੇ ਵਿੱਚ ਤੁਸੀਂ ਦੇਖੋਗੇ ਜਿਹੜੇ ਥਨੇਲਾ ਰੋਗ ਆ ਪਸ਼ੂ ਦਾ, ਲੇਵੇ ਨਾਲ ਲੇਵਟੀ ਨਾਲ ਜੁੜੇ ਹੋਏ ਜਿਹੜੇ ਰੋਗ ਆ ਉਹ ਠੀਕ ਹੋ ਜਾਂਦੇ ਆ। ਸੂਣ ਤੋਂ ਪਹਿਲਾਂ ਜੇ ਅਸੀਂ ਪਸ਼ੂ ਨੂੰ ਇਹ ਦਿੰਦੇ ਹਾਂ 15 ਕੁ ਦਿਨ, ਮੰਨ ਲਓ 30 ਦਿਨ ਰਹਿੰਦੇ ਆ, ਅਤੇ 20 ਗ੍ਰਾਮ ਡੇਲੀ ਅਸੀਂ ਦੇ ਦਿੰਦੇ ਹਾਂ, ਤਾਂ ਤੁਸੀਂ ਦੇਖੋਗੇ ਜਿਹੜਾ ਹੈਗਾ ਮਿਲਕ ਫੀਵਰ ਦੀ ਸਮੱਸਿਆ ਆਉਂਦੀ ਆ, ਜਿਹੜਾ ਪਸ਼ੂ ਦੇ ਥਣਾਂ ਦੀ ਸੋਜ ਆ, ਥਨੇਲਾ ਰੋਗ ਹੋ ਗਿਆ, ਉਹ ਸਾਰੇ ਰੋਗ ਆ ਜਿਹੜੇ ਇਹ ਖਤਮ ਕਰ ਦਿੰਦਾ। ਯਾਨੀ ਕਿਤੇ ਵੀ ਸੋਜ ਹੈ, ਉਹ ਸੋਜ 'ਤੇ ਲੇਪ ਕਰਨ ਦੇ ਨਾਲ ਹੀ ਇਹ ਠੀਕ ਕਰ ਦਿੰਦਾ ਹੈ। ਐਕਸਟਰਨਲ ਅਤੇ ਇੰਟਰਨਲ ਦੋਨੋਂ ਤਰ੍ਹਾਂ ਨਾਲ ਕੰਮ ਕਰਦਾ, ਬਹੁਤ ਵਧੀਆ ਇੱਕ ਔਸ਼ਧੀ ਹੈ। ਸਾਨੂੰ ਇਹਨੂੰ ਆਪਣੇ ਘਰ ਦੇ ਵਿੱਚ ਰੱਖਣਾ ਚਾਹੀਦਾ, ਇਹ ਤੋਂ ਸਾਨੂੰ ਕੁਦਰਤ ਦੇ ਇਸ ਤੋਹਫੇ ਤੋਂ ਲਾਹਾ ਲੈਣਾ ਚਾਹੀਦਾ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ, ਲਾਈਕ ਕਰਨਾ, ਕਮੈਂਟ ਕਰਕੇ ਦੱਸਣਾ ਤੁਹਾਨੂੰ ਵੀਡੀਓ ਕਿਵੇਂ ਲੱਗੀ। ਮਿਲਦੇ ਹਾਂ ਕਿਸੇ ਹੋਰ ਵਧੀਆ ਜਾਣਕਾਰੀ ਦੇ ਨਾਲ ਅਗਲੀ ਵੀਡੀਓ ਦੇ ਵਿੱਚ। ਸ਼ੁਕਰੀਆ।